ਦੋਸਤੋ, ਇੱਕ 28 ਸਾਲਾ ਔਰਤ ਦਾ ਕਤਲ ਹੋ ਜਾਂਦਾ ਹੈ। ਕਤਲ ਹੋਣ ਤੋਂ ਬਾਅਦ ਉਸ ਲੜਕੀ ਦਾ ਸਹੁਰਾ ਪਰਿਵਾਰ ਉਹਦੇ ਪੇਕਾ ਪਰਿਵਾਰ ਨੂੰ ਦੱਸਦਾ ਹੈ ਕਿ ਲੜਕੀ ਨੇ ਖੁਦਕੁਸ਼ੀ ਕਰ ਲਈ ਆ। ਪਰ ਜਦੋਂ ਇਸ ਮਾਮਲੇ ਦੀ ਜਾਂਚ ਹੁੰਦੀ ਹੈ ਤਾਂ ਇੱਕ 5 ਸਾਲ ਦੀ ਲੜਕੀ ਇੱਕ ਐਸਾ ਚਿੱਤਰ ਬਣਾਉਂਦੀ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇੱਕ ਛੋਟੀ ਜਿਹੀ ਬੱਚੀ ਉਹਨਾਂ ਸਾਰੇ ਦੋਸ਼ੀਆਂ ਨੂੰ ਇੱਕ ਛੋਟਾ ਜਿਹਾ ਚਿੱਤਰ ਬਣਾ ਕੇ ਸਲਾਖਾਂ ਦੇ ਪਿੱਛੇ ਭੇਜ ਦਿੰਦੀ ਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜਿਹੜੀ ਸੱਚੀ ਘਟਨਾ ਇਹ ਉੱਤਰ ਪ੍ਰਦੇਸ਼ ਦੇ ਝਾਂਸੀ ਦੀ ਹੈ। ਕੀ ਹੋਇਆ ਦੋਸਤੋ, ਸੋਨਾਲੀ ਨਾਂ ਦੀ ਇੱਕ 28 ਸਾਲਾ ਲੜਕੀ ਦਾ ਵਿਆਹ ਸੰਦੀਪ ਕੁਮਾਰ ਦੇ ਨਾਲ ਹੋ ਜਾਂਦਾ ਹੈ। 6 ਸਾਲ ਪਹਿਲਾਂ ਉਹਨਾਂ ਦਾ ਵਿਆਹ ਹੋਇਆ ਸੀ ਅਤੇ ਸੋਨਾਲੀ ਦਾ ਜਿਹੜਾ ਸਹੁਰਾ ਪਰਿਵਾਰ ਸੀ ਉਹ ਸੋਨਾਲੀ ਨੂੰ ਦਾਜ ਤੋਂ ਲੈ ਕੇ ਤੰਗ ਪਰੇਸ਼ਾਨ ਕਰਦਾ ਰਹਿੰਦਾ ਸੀ। ਵਾਰ-ਵਾਰ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਲੜਾਈ ਕਈ ਵਾਰ ਜ਼ਿਆਦਾ ਵੱਧ ਜਾਂਦੀ ਸੀ, ਪੰਚਾਇਤਾਂ ਵਿੱਚ ਪੈਂਦੀਆਂ ਤਾਂ ਮਾਮਲਾ ਸੁਲਝ ਜਾਂਦਾ ਸੀਗਾ। ਤਾਂ ਇਸ ਤੋਂ ਬਾਅਦ ਜਦੋਂ ਲੜਾਈ ਜ਼ਿਆਦਾ ਵੱਧ ਜਾਂਦੀ ਹੈ ਤਾਂ ਸੋਨਾਲੀ ਦਾ ਜਿਹੜਾ ਪਤੀ ਹੈ ਸੰਦੀਪ, ਉਹ ਉਸ ਦਾ ਗਲਾ ਘੁੱਟ ਕੇ ਕਤਲ ਕਰ ਦਿੰਦਾ। ਪਰ ਇਸ ਨੂੰ ਗੱਲ ਨੂੰ ਛੁਪਾਉਣ ਦੇ ਲਈ ਜਿਹੜਾ ਸਹੁਰਾ ਪਰਿਵਾਰ ਹੁੰਦਾ ਸੋਨਾਲੀ ਦਾ, ਉਹ ਸੋਨਾਲੀ ਦੇ ਮਾਪਿਆਂ ਨੂੰ ਇਹ ਦੱਸਦਾ ਹੈ ਕਿ ਤੁਹਾਡੀ ਲੜਕੀ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਆ। ਪਰ ਇਸ ਤੋਂ ਬਾਅਦ ਸੋਨਾਲੀ ਦਾ ਮਾਮਾ ਜਿਹੜਾ ਉਹ ਆਪਣੀ ਜਿੱਦ ਤੇ ਅੜਿਆ ਰਹਿੰਦਾ ਤੇ ਉਹ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਇਹ ਜਿਹੜੀ ਘਟਨਾ ਘਟੀ ਹੈ ਇਸ ਦੇ ਪਿੱਛੇ ਕਾਰਨ ਕੋਈ ਹੋਰ ਹੈ। ਪੁਲਿਸ ਇਸ ਕੇਸ ਦੀ ਜਾਂਚ ਕਰਦੀ ਹੈ ਅਤੇ ਉਹ ਜਦੋਂ ਜਾਂਚ ਕਰ ਰਹੀ ਹੁੰਦੀ ਹੈ ਤਾਂ ਉਹਨਾਂ ਕੋਲ ਕੋਈ ਪੁਖਤਾ ਸਬੂਤ ਨਹੀਂ ਹੁੰਦਾ, ਕਿਉਂਕਿ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗ ਸਕਦਾ ਸੀ ਕਿ ਇਸ ਦੀ ਡੈਥ ਕਿਵੇਂ ਹੋਈ ਆ। ਪਰ ਸੋਨਾਲੀ ਦੇ ਮਾਤਾ ਪਿਤਾ ਪੋਸਟਮਾਰਟਮ ਕਰਾਉਣ ਲਈ ਤਿਆਰ ਨਹੀਂ ਹੈਗੇ ਸੀ, ਕਿਉਂਕਿ ਉਹਨਾਂ ਨੂੰ ਸ਼ੱਕ ਸੀ ਵੀ ਇਹਨਾਂ ਨੇ ਸਾਡੀ ਧੀ ਦਾ ਕਤਲ ਕੀਤਾ, ਕਿਉਂਕਿ ਸੋਨਾਲੀ ਆਪਣੇ ਪੇਕੇ ਘਰ 2 ਸਾਲਾਂ ਤੋਂ ਰਹਿ ਰਹੀ ਸੀ। ਹੁਣ ਸਮਝੌਤਾ ਕਰਕੇ ਸੰਦੀਪ ਦਾ ਪਰਿਵਾਰ ਉਸ ਨੂੰ ਲੈ ਕੇ ਆਇਆ ਸੀਗਾ ਤੇ ਇਸ ਤੋਂ ਬਾਅਦ ਉਹਨਾਂ ਦੀ ਲੜਾਈ ਫਿਰ ਹੋ ਜਾਂਦੀ ਹੈ ਤੇ ਸੰਦੀਪ ਉਸ ਦਾ ਕਤਲ ਕਰ ਦਿੰਦਾ। ਇਸ ਗੱਲ ਨੂੰ ਸੰਦੀਪ ਦਾ ਪਰਿਵਾਰ ਛੁਪਾ ਰਿਹਾ ਸੀ, ਪਰ ਜਿਹੜੀ ਇਹ ਸਾਰੀ ਘਟਨਾ ਗੀ ਇਸ ਨੂੰ ਇੱਕ 5 ਸਾਲ ਦੀ ਬੱਚੀ ਨੇ ਸੁਲਝਾ ਦਿੱਤਾ। ਉਸ 5 ਸਾਲ ਦੀ ਬੱਚੀ ਨੇ ਪੁਲਿਸ ਨੂੰ ਇੱਕ ਸਕੈਚ ਤਿਆਰ ਕਰਕੇ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ ਫਿਰ ਉਸਦੇ ਪਤੀ ਸੰਦੀਪ ਨੂੰ ਗ੍ਰਿਫਤਾਰ ਕੀਤਾ ਅਤੇ ਉਸ ਤੋਂ ਜਦੋਂ ਪੁੱਛਗਿੱਛ ਕੀਤੀ ਤਾਂ ਉਹ ਮੰਨਿਆ ਕਿ ਹਾਂ, ਮੈਂ ਉਸਦਾ ਗਲਾ ਘੁੱਟ ਕੇ ਕਤਲ ਕੀਤਾ। ਇਸ ਤੋਂ ਬਾਅਦ ਸੰਦੀਪ ਦੀ ਮਾਂ ਦੇ ਉੱਤੇ, ਜਾਣੀ ਕਿ ਸੋਨਾਲੀ ਦੀ ਸੱਸ ਉੱਤੇ ਅਤੇ ਉਸਦੇ ਜੇਠ ਉੱਤੇ ਅਤੇ ਕੁਝ ਅਣਪਛਾਤੇ ਲੋਕਾਂ ਉੱਤੇ ਪਰਚਾ ਦਰਜ ਕੀਤਾ ਜਾਂਦਾ। ਸੋ ਦੋਸਤੋ, ਤੁਹਾਡੇ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਆ ਕਿਸੇ ਨਵੀਂ ਕ੍ਰਾਈਮ ਨਿਊਜ਼ ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।